ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹਦੇ ਵਿੱਚ ਅਸੀਂ ਮਕਦਮਾ ਨੰਬਰ 149 ਜਿਹੜਾ ਸੀਗਾ ਸਾਡਾ 380 400 ਸੰਮੇ ਦਾ ਜਿਹੜਾ ਅਸੀਂ ਦਰਜ ਕੀਤਾ ਸੀਗਾ ਮਜੀਠਾ ਰੋਡ ਦੇ ਵਿੱਚ ਉਹਦੇ ਵਿੱਚ ਅਸੀਂ ਕਰ ਰਹੇ ਆ ਇਹਦੇ ਵਿੱਚ ਤੁਹਾਨੂੰ ਦੱਸਾਂ ਚਾਹਾਂਗੇ ਕਿ ਕੇਵੀ ਜੁਐਲਰਸ ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ ਰਾਤ ਨੂੰ ਸਨ ਲਾ ਗਏਣਾਂ ਦੇ ਵਿੱਚੋਂ ਜਿਹੜੀ ਸੀਗੀ ਇਹਨਾਂ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਐਲਰੀ ਟੁੱਟੀ ਗਈ ਸੀਗੀ ਜਿਹੜੀ ਕੀ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਆ ਮੈਂ ਕਹਾਂਗਾ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਐ ਇਸ ਦੇ ਵਿੱਚੋਂ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ 9 ਕਿਲੋ ਚਾਂਦੀ ਸੀਗੀ ਉਸ ਜੁਐਲੀ ਸ਼ਾਪ ਦੇ ਵਿੱਚੋਂ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਦੇ ਵਿੱਚ ਹੀ ਹੈਗੀ ਆ ਉਹ ਵੀ ਅਸੀਂ ਰਿਮਾਂਡ ਲੈ ਲਿਆ ਜਿਹਨਾਂ ਦਾ ਮਾਂ ਜੋ ਪੁੱਤੋਂ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਹੈਗੀ ਆ ਰਿਕਵਰੀ ਕੀਤੀ ਜਾਵੇ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਜਿਹੜੇ ਹੈਗੇ ਆ ਅਸੀਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ ਇਦੇ ਵਿੱਚ ਹਰਪ੍ਰੀਤ ਸਿੰਘ ਹੈਪੀ ਹੈਗਾ ਵਿਕਰਮਜੀਤ ਸਿੰਘ ਉਰਫ ਕਾਕਾ ਹੈਗਾ ਲਵਜੀਤ ਸਿੰਘ ਲਵ ਔਰ ਅਰਣ ਕੁਮਾਰ ਉਰਫ ਸਾਬੋ ਹੈਗਾ ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਵਪ੍ਰੀਤ ਹੈਗਾ ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਇਹਦੇ ਉੱਤੇ ਪਹਿਲਾਂ ਵੀ 376 ਦਾ ਇੱਕ ਮੁਕੱਦਮਾ ਦਰਜ ਹੈਗਾ ਸਰ ਇਹਨਾਂ ਨੂੰ ਕੋਈ ਆਪਣਾ ਅੰਦਰੋਂ ਅੰਦਰੋਂ ਨਹੀਂ ਖਬਰ ਸੀ ਕੋਈ ਨਹੀਂ ਇਹਨਾਂ ਨੇ ਰੈਕੀ ਕੀਤੀ ਸੀ ਰੈਕੀ ਕਰਕੇ ਉਸ ਤੋਂ ਬਾਅਦ ਚ ਇਹਨਾਂ ਨੇ ਜਿਹੜੀ ਆਪਣੀ ਛੈਣੀ ਥੋੜਾ ਪ੍ਰਕਿਊਰ ਕਰਕੇ ਕਿਤੋਂ ਲੈ ਕੇ ਜਿਹੜਾ ਸੀਗਾ ਮੱਛੀ ਮੰਡੀ ਵਾਲੀ ਆਪਣੀ ਹੈਗੀ ਲੋਹੇ ਦੀ ਮਾਰਕੀਟ ਉਥੋਂ ਲੈ ਕੇ ਇਹਨਾਂ ਨੇ ਫਿਰ ਰਾਤ ਨੂੰ ਜਿਹੜੇ ਜੀਗੇ 3-4 ਘੰਟੇ ਦੇ ਬਾਅਦ ਜਿਹੜੀ ਹੈਗੀ ਆ ਉਹ ਲਾ ਕੇ ਉਹ ਕੰਧ ਤੋੜ ਕੇ ਕੰਧ ਪਾੜ ਕੇ ਜਿਹਨੂੰ ਕਹਿੰਦੇ ਅਸਨ ਲਾ ਕੇ ਇਹਨਾਂ ਨੇ ਚੋਰੀ ਕੀਤੀ ਸੀ ਔਰ ਇਹ ਬੜੀ ਸੰਸਨੀ ਜੀ ਸੀਗਾ ਕ੍ਰਾਈਮ ਸੀਗਾ ਕਿਉਂਕਿ ਇਸ ਦੇ ਨਾਲ ਜਿਹੜਾ ਸੀਗਾ ਆਪਣੇ ਜੁਐਲਰ ਸ਼ਾਪ ਦੇ ਵਿੱਚ ਜਿਹੜੀ ਸੀਗੀ ਆ ਕਾਫੀ ਜੁਐਲਰ ਕਮਿਊਨਿਟੀ ਦੇ ਵਿੱਚ ਜਿਹੜਾ ਸੀਗਾ ਆ ਰੋਜ਼ ਪਾਇਆ ਗਿਆ ਸੀ ਕਿਉਂਕਿ ਇਮੀਡੀਏਟਲੀ ਇਸ ਤੋਂ ਪਹਿਲਾਂ ਵੀ ਇੱਕ ਸਾਡਾ ਸ਼ਹਿਰੇ ਦੇ ਵਿੱਚ ਹੋਇਆ ਸੀਗਾ ਕੇਸ ਉਹ ਵੀ ਨੈਕਸਟ 24 ਆਰ ਅਸੀਂ ਜਿਹੜਾ ਸੀਗਾ ਉਹ ਕੇਸ ਸੋਲਵ ਕਰ ਲਿਆ ਸੀਗਾ ਔਰ ਨੈਕਸਟ ਡੇ ਇੱਕ ਕੇਸ ਹੋਇਆ ਔਰ ਇਹ ਵੀ ਜਿਹੜਾ ਕੇਸ ਹੈ ਟਰੇਸ ਕਰ ਲਿਆ ਗਿਆ ਸੋ ਇਸ ਕਰਕੇ ਮੈਂ ਆਸ਼ਵਾਸ਼ਣ ਦੋਣਾ ਕਿ ਪੰਜਾਬ ਪੁਲਿਸ ਸਾਡੇ ਸਾਡੀ ਪੁਲਿਸ ਜਿਹੜੀ ਹੈਗੀ ਆ ਆਪਣੇ ਬੈਸਟ ਐਫਰਟਸ ਨਾਲ ਜਿੰਨੇ ਵੀ ਕ੍ਰਾਈਮ ਹੁੰਦਾ ਹੈ ਉਹਨੂੰ ਟਰੇਸ ਕਰਨ ਦੇ ਲਈ ਜਦੋਜਾਦ ਕਰਕੇ ਜਲਦੀ ਉਹਨਾਂ ਨੂੰ ਜੜੀ ਹੈਗੀ ਹੈ ਇਹਦੇ ਵਿੱਚ ਜੀ ਉਹ ਜਿਹੜਾ ਵਰਤਿਆ ਗਿਆ ਸੀਗਾ ਕੰਧ ਤੋੜਨ ਵਾਲਾ ਉਹ ਵੈਪਨ ਲੱਭ ਲਿਆ ਜਿਹ ਹੋ ਰਹੇ ਦੇ ਵਿੱਚ ਵੈਪਨ ਨਹੀਂ ਸੀ ਕੋਈ ਵਕਤ ਜਿਹ ਕਿੰਨੀ ਜਾਂਦੀ ਵਿਰਖਾ ਬਣਾਣੀ ਕੀਤੀ ਸੀ ਤੋਂ ਚੋਰੀ ਤੇ ਕਿੰਨੀ ਬਾਅਦ ਜਿਹੜੀ ਇਹਨਾਂ ਦੇ ਪੁੱਛਗਿੱਛ ਦੇ ਮੁਤਾਬਕ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਉੱਥੇ ਜਾ ਕੇ ਪਤਾ ਲੱਗੇਗਾ ਹਜੇ ਕਿੰਨੀ ਐਗਜ਼ੈਕਟਲੀ ਕਿੰਨੀ ਹੈਗੀ ਹੈ ਕਿਉਂਕਿ ਅਕਸਰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਿਹੜਾ ਪੰਜਾਬੀ ਦੀ ਕਹਾਵਤ ਹੈ ਕਿ ਚੋਰਾਂ ਦੇ ਕੱਪੜੇ ਡਾਂਗਾਂ ਦੇ ਗਾਜ ਹੁੰਦੇ ਆ ਜਦੋਂ ਚੋਰੀ ਕਰ ਲੈਂਦੇ ਆ ਤਾਂ ਫਿਰੇ ਜਾਣ ਲੱਗੇ ਜਦੋਂ ਵੇਚਣ ਲੱਗਦੇ ਆ ਇਹਨਾਂ ਨੂੰ ਜੋ ਭਾਅ ਮਿਲਦਾ ਉਸ ਭਾਅ ਤੇ ਦੇਖ ਕੇ ਆ ਜਾਂਦੇ ਆ ਦੇਖੋ ਇਹ ਸਾਰੀਆਂ ਡਿਟੇਲਸ ਅਜਾ ਇਨਵੈਸਟੀਗੇਸ਼ਨਸ ਚੱਲ ਰਹੀਆਂ ਨੇ ਸਾਡੀਆਂ ਔਰ ਇਹ ਡਿਟੇਲਸ ਮੈਂ ਤੁਹਾਨੂੰ ਸ਼ੇਅਰ ਕਰਾਂਗਾ ਫਿਰ ਮੈਂ ਉਹ ਬੇਨਤੀ ਕਰਾਂਗਾ ਮੇਰਾ ਕੇਸ ਕਾਬ ਹੁੰਦਾ ਆ ਸੋ ਐਗਜੈਕਟ ਜਿਹੜੀ ਚੀਜ਼ ਹੈਗੀ ਆ ਬਾਕੀ ਬਹੁਤ ਜਲਦੀ ਤੁਹਾਨੂੰ ਬਾਕੀ ਵੀ ਰਿਕਵਰੀ ਕਰਕੇ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਦੇ ਜਰਾ ਅਫਸਰ ਦੇ ਵਿੱਚ ਵੀ ਇਹ ਨਾਲ ਵਿੱਚੇ ਕੁਝ ਦੇਖੋ ਫਿਰ ਇਹ ਉਹੀ ਚੀਜ਼ ਹੈ ਜਿਹੜੀ ਹਜੇ ਕੇਸ ਇਨਵੈਸਟੀਗੇਸ਼ਨ ਪ੍ਰੋਗਰੈਸ ਦੇ ਵਿੱਚ ਆ ਮੈਂ ਕੋਈ ਚੀਜ਼ ਲੀਕ ਨਹੀਂ ਕਰਾਂਗਾ ਜੇ ਕੋਈ ਕੰਪਨੀ ਦੇ ਇੰਦਰ ਨੇ ਸੇਨ ਕੀਤੀ ਕਾਫੀ ਛੋਟਾ ਹੋਲ ਲੱਗਾ ਹੈ ਕਿ ਨਾਰਮਲ ਪਤਲਾ ਨਹੀਂ ਪੋਸੀਬਲ ਹੁੰਦਾ ਲੰਗੜਾ ਜਿਕਰ ਇਹਨਾਂ ਕਿਸੇ ਬੱਚੇ ਨੂੰ ਵਿੱਚ ਵਰਤਿਆ ਹੈ ਕਿਸੇ ਨੂੰ ਨਹੀਂ ਜਿਹੜਾ ਤੁਸੀਂ ਇਹਨਾਂ ਦੀ ਫਿਜ਼ੀਕ ਵ ਔਰ ਉਹ ਬਹੁਤ ਫਰਤੀਲਾ ਹੈਗਾ ਉਹਦੀ ਜਿਹੜੀ ਮਤਲਬ ਕਿ ਫਿਜ਼ੀਕਲ ਫਿਜ਼ੀਕ ਇਸ ਤਰ੍ਹਾਂ ਦੀ ਹੈਗੀ ਹੈ ਕਿ ਬਹੁਤ ਛੋਟੇ ਹੌਲ ਦੇ ਵਿੱਚੋਂ ਲੰਘ ਸਕਦਾ ਸ਼ਾਪ ਦੇ ਵਿੱਚ ਕੋਈ ਬੰਦਾ ਗਿਆ ਜੀ ਇੱਕੋ ਇੱਕੋ ਬੰਦਾ ਗਿਆ ਜੀ ਜੀ ਔਰ ਇਸ ਤੇ ਸ਼ਾਪ ਦੇ ਵਿੱਚ ਉਹ ਡੀਵੀਆਰ ਵੀ ਨਾਲ ਲੱਗੇ ਸੀਗੇ ਹੁਣ ਹਨ ਸੋ ਇਹ ਇਸ ਲਈ ਇਹ ਕਾਫੀ ਚੈਲੰਜ